ਜਿਸ ਦੇਸ਼ ਦੇ ਵਿੱਚ ਉਸ ਮਹਾਨ ਸ਼ਹੀਦ ਨੇ ਜਨਮ ਲਿਆ, ਬੜੀ ਖੁਸ਼ੀ ਹੋਈ ਹੋਣੀ ਆ ਮਾਤਾ ਵਿਦਿਆਵਤੀ ਨੂੰ ਤੇ ਉਹਨਾਂ ਦੇ ਪਿਤਾ ਕਿਸ਼ਨ ਸਿੰਘ ਜੀ ਨੂੰ ਵੀ ਉਹਨਾਂ ਦੇ ਘਰੇ ਇੱਕ ਲਾਲ ਪੈਦਾ ਹੋਇਆ।
ਅੱਜ ਅਸੀਂ ਜਦੋਂ ਦੇਖਦੇ ਹਾਂ, ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਦਿਨੋਂ ਦਿਨ ਇਹਨਾਂ ਸ਼ਹੀਦਾਂ ਦੀ ਯਾਦ ਨੂੰ ਭੁੱਲਦੀ ਜਾ ਰਹੀ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਡੇ ਲਈ ਜੀ ਬੜੀ ਮਾਣ ਵਾਲੀ ਗੱਲ ਹੈ ਕਿ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਉਸ ਮਹਾਨ ਸ਼ਹੀਦ ਨੇ ਜਨਮ ਲਿਆ। ਬੜੀ ਖੁਸ਼ੀ ਹੋਈ ਹੋਣੀ ਆ ਮਾਤਾ ਵਿਦਿਆਵਤੀ ਨੂੰ ਤੇ ਉਹਨਾਂ ਦੇ ਪਿਤਾ ਕਿਸ਼ਨ ਸਿੰਘ ਜੀ ਨੂੰ ਵੀ ਉਹਨਾਂ ਦੇ ਘਰੇ ਇੱਕ ਲਾਲ ਪੈਦਾ ਹੋਇਆ। ਪਰ ਜਦੋਂ ਜਨਮ ਲਿਆ ਉਦੋਂ ਪਤਾ ਨਹੀਂ ਸੀ ਵੀ ਇਹ ਜਵਾਨ ਸਾਡਾ ਦੇਸ਼ ਦੇ ਲਈ ਕੁਰਬਾਨ ਹੋ ਜਾਏਗਾ। ਹਰ ਮਾਂ ਦਾ, ਹਰ ਬਾਪ ਦਾ ਸੁਪਨਾ ਹੁੰਦਾ ਹੈ ਕਿ ਮੇਰਾ ਬੱਚਾ ਬੜਾ ਹੋਏਗਾ ਤਾਂ ਉਹਦੇ ਖੁਸ਼ੀਆਂ ਖੇੜੇ ਮਨਾਵਾਂਗੇ, ਪਰ ਉਹ ਮਾਂ ਨੂੰ ਪਤਾ ਨਹੀਂ ਸੀ ਵੀ ਇਹ ਪੁੱਤਰ ਮੈਂ ਆਪਣੇ ਦੇਸ਼ ਦੇ ਲਈ ਹੀ ਵਾਰ ਦਿੱਤਾ, ਕਿਉਂਕਿ ਉਹਨੇ ਕਦੇ ਸੋਚਿਆ ਨਹੀਂ ਸੀ ਵੀ ਇਹਦੀ ਜੰਨ ਨਹੀਂ ਚੜ੍ਹਨੀ, ਤਾਂ ਉਹਨੇ ਕਦੇ ਜੰਨ ਨਹੀਂ ਚੜ੍ਹੀ। ਉਹਨੇ ਸਿਹਰੇ ਵੀ ਸੋਚੇ ਸੀ ਵੀ ਇਹਦੇ ਸਿਹਰੇ ਲੱਗ ਕੇ ਘੋੜੀ ਚੜੂਗਾ, ਪਰ ਉਹ ਸਮਾਂ ਨਹੀਂ ਆਇਆ, ਕਿਉਂਕਿ ਭਗਤ ਸਿੰਘ ਦੀ ਇੱਕੋ ਸੋਚ ਰਹੀ ਹੈ ਜਨਮ ਤੋਂ ਬਾਅਦ ਕਿ ਮੈਂ ਆਪਣੇ ਦੇਸ਼ ਦੇ ਲਈ ਕੁਝ ਕਰ ਸਕਾਂ। ਉਸਨੇ ਪੂਰਾ ਜੀਵਨ ਆਪਣਾ ਇਸ ਦੇਸ਼ ਦੇ ਲੇਖੇ ਲਾਤਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਲੋਕਾਂ ਨੂੰ, ਸਾਨੂੰ ਉਸ ਸ਼ਹੀਦ ਨੂੰ ਅਸੀਂ ਭੁੱਲੇ ਚੁੱਕੇ ਹਾਂ, ਉਹਦੇ ਜਨਮ ਦਿਹਾੜੇ ਭੁੱਲ ਚੁੱਕੇ ਹਾਂ, ਉਹਦੇ ਸ਼ਹੀਦੀ ਦਿਹਾੜੇ ਭੁੱਲ ਚੁੱਕੇ ਹਾਂ। ਮੈਂ ਇੱਕੋ ਅਪੀਲ ਕਰਦਾ ਦੇਸ਼ ਦੇ ਰਾਜਨੇਤਾਵਾਂ ਨੂੰ, ਜਿਹੜੇ ਭਗਤ ਸਿੰਘ ਦੇ ਨਾਂ ਤੇ ਅੱਜ ਬੜੀਆਂ ਬੜੀਆਂ ਕੁਰਸੀਆਂ ਤੇ ਬੈਠੇ ਨੇ, ਵੀ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਸਰਕਾਰਾਂ ਬਣੀਆਂ ਨੇ, ਪਰ ਸਰਕਾਰਾਂ ਉਸ ਨੂੰ ਭੁੱਲ ਗਈਆਂ। ਦੇਸ਼ ਦੀ ਇੱਕੋ ਇੱਕ ਸੰਸਥਾ ਸਾਂਝਾ ਸੰਕਲਪ ਕਲਾ ਮੰਚ ਵੈਲਫੇਅਰ ਸੁਸਾਇਟੀ, ਜਿਹੜੀ ਪਿਛਲੇ 28 ਸਾਲ ਤੋਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਉਹਦਾ ਜਨਮ ਦਿਹਾੜਾ ਆਪ ਸਭ ਲੋਕਾਂ ਦੇ ਵਿੱਚ, ਆਪ ਸਭ ਲੋਕਾਂ ਦੇ ਸਹਿਯੋਗ ਦੇ ਨਾਲ ਮਨਾਉਂਦੀ ਆ ਰਹੀ ਹੈ। ਪਰ ਸਾਡੇ ਲਈ ਅਫਸੋਸ ਹੈ ਵੀ ਸਾਡੇ ਸ਼ਹਿਰ ਦੇ ਲੋਕ ਵੀ, ਸਾਡੇ ਆਲੇ ਦੁਆਲੇ ਦਾ ਜਿਹੜਾ ਚੁਗਿਰਦਾ, ਇਹ ਵੀ ਭੁੱਲ ਚੁੱਕਿਆ। ਅੱਜ ਜਿਸ ਚੌਂਕ ਦੇ ਵਿੱਚ ਅਸੀਂ ਖੜੇ ਆ, ਇੱਥੇ ਹਜ਼ਾਰਾਂ ਲੋਕ ਲੰਘ ਰਹੇ ਨੇ। ਹਰ ਬੰਦਾ ਦੇਖਦਾ ਜੀ ਭਗਤ ਸਿੰਘ ਦੀ ਤਸਵੀਰ ਨੂੰ ਕੋਈ ਨਹੀਂ ਭੁੱਲਿਆ, ਪਰ ਕੋਈ ਰੁਕ ਕੇ ਇਹ ਨਹੀਂ ਦੇਖ ਰਿਹਾ ਵੀ ਇਹ ਤਸਵੀਰ ਲੱਗੀ ਕਿਉਂ ਹੈ ਤੇ ਲੋਕ ਖੜੇ ਕਿਉਂ ਨੇ। ਇਹ ਉਹੀ ਲੋਕ ਨੇ ਖੜੇ ਜਿਹੜੇ ਉਸ ਸ਼ਹੀਦ ਨੂੰ ਪਿਆਰ ਕਰਦੇ ਨੇ। ਸੋ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਉਸ ਦੇਸ਼ ਦੇ ਸ਼ਹੀਦ ਨੂੰ ਨਾ ਭੁੱਲੋ, ਕਿਉਂਕਿ ਜੇ ਕਿਤੇ ਦੇਸ਼ ਤੇ ਮੁੜ ਐਸਾ ਸਮਾਂ ਆ ਗਿਆ, ਤੁਹਾਡੇ ਘਰ ਕੋਈ ਕਦੇ ਇਹੋ ਜਿਹਾ ਪੁੱਤ ਪੈਦਾ ਨਹੀਂ ਹੋਣਾ। ਭਗਤ ਸਿੰਘ ਸ਼ਹੀਦ ਵਰਗਾ ਤੁਹਾਨੂੰ ਕੋਈ ਦੇਸ਼ 'ਚੋਂ ਲੱਭਣਾ ਨਹੀਂ ਜਿਹੜਾ ਤੁਹਾਨੂੰ ਇਸ ਸੰਕਟ ਦੀ ਘੜੀ 'ਚੋਂ ਬਚਾ ਸਕੇ। ਫਿਰ ਤਾਂ ਉਹੀ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਇਸ ਦੇਸ਼ ਦੇ ਵਿੱਚ ਰਹਿਣਾ ਪੈਣਾ। ਮੈਂ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਐਸਾ ਮਾਹੌਲ ਬਣੇ ਕਿ ਭਗਤ ਸਿੰਘ ਵਰਗਾ ਸਾਨੂੰ ਨਾ ਮਿਲੇ। ਪਰ ਮੈਂ ਆਪ ਸਭ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਤੁਸੀਂ ਸਾਡਾ ਹਰ ਵਕਤ ਸਾਥ ਦਿੱਤਾ ਹੈ, ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ।
ਜਿਸ ਹੈਸੀਅਤ ਦੇ ਵਿੱਚ ਅਸੀਂ ਸਾਰੇ ਅੱਜ ਹਾਂ, ਉਹ ਸਿਰਫ ਇਹਨਾਂ ਸ਼ਹੀਦਾਂ ਦੀ ਬਦੌਲਤ ਹਾਂ, ਕਿਉਂਕਿ ਇਹਨਾਂ ਸ਼ਹੀਦਾਂ ਨੇ ਕਦੇ ਵੀ ਦੇਸ਼ ਦੀ ਸੇਵਾ ਦੇ ਲਈ ਕਿਸੇ ਵੀ ਚੀਜ਼ ਨੂੰ ਮੁੱਖ ਨਹੀਂ ਰੱਖਿਆ ਗਿਆ। ਅੱਜ ਅਸੀਂ ਜਦੋਂ ਦੇਖਦੇ ਹਾਂ, ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਦਿਨੋਂ ਦਿਨ ਇਹਨਾਂ ਸ਼ਹੀਦਾਂ ਦੀ ਯਾਦ ਨੂੰ ਭੁੱਲਦੀ ਜਾ ਰਹੀ ਹੈ। ਉਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਅਸੀਂ ਹਾਂ, ਸਾਡਾ ਸਮਾਜ ਹੈ ਕਿ ਸਮਾਜ ਆਪਣੇ ਨੌਜਵਾਨਾਂ ਨੂੰ ਸਹੀ ਸੇਧ ਨਹੀਂ ਦੇ ਰਿਹਾ, ਕਿਉਂਕਿ ਨੌਜਵਾਨ ਨੂੰ ਅਗਰ ਸਹੀ ਸੇਧ ਦਿੱਤੀ ਜਾਵੇ ਤਾਂ ਉਹ ਦੇਸ਼ ਦੀ ਉੱਨਤੀ ਦੇ ਵਿੱਚ ਬਹੁਤ ਬੜਾ ਯੋਗਦਾਨ ਪਾਉਂਦੇ ਨੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੂੰ ਕਾਲਜ ਤੋਂ ਇਹੋ ਜਿਹੀ ਮੋੜ ਮਿਲੀ ਕਿ ਜਿਨ੍ਹਾਂ ਨੇ ਠਾਣ ਲਿਆ ਕਿ ਹੁਣ ਜਾਨ ਦੀ ਪਰਵਾਹ ਨਾ ਕਰਕੇ ਦੇਸ਼ ਨੂੰ ਆਜ਼ਾਦ ਕਰਾਉਣਾ। ਉਹਨਾਂ ਨੂੰ ਸਹੀ ਸੇਧ ਮਿਲੀ ਤਾਂ ਸਾਡਾ ਦੇਸ਼ ਨੂੰ ਉਹਨਾਂ ਨੇ ਆਜ਼ਾਦ ਕਰਾਉਣ ਦੇ ਲਈ ਹੱਸਦੇ ਹੱਸਦੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਪਰ ਇਹ ਅਫਸੋਸ ਹੁੰਦਾ ਹੈ ਕਿ ਸਰਕਾਰਾਂ ਜਾਂ ਰਾਜਨੀਤਿਕ ਲੋਕ ਇਹਨਾਂ ਸ਼ਹੀਦਾਂ ਨੂੰ ਬਹੁਤ ਪਿੱਛੇ ਛੱਡ ਚੁੱਕੇ ਨੇ। ਤੇ ਸਾਡੇ ਆਮ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ। ਜਿੰਨੇ ਵੀ ਅੱਜ ਅਸੀਂ ਇੱਥੇ ਖੜ੍ਹੇ ਹਾਂ, ਜਿੰਨੇ ਵੀ ਅਸੀਂ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਉਹ ਇਹਨਾਂ ਦੀ ਬਦੌਲਤ ਹੈ। ਤੇ ਇਹਨਾਂ ਨੂੰ ਨਾ ਭੁੱਲੀਏ, ਇਹਨਾਂ ਦੇ ਦਿਨ ਦਿਹਾੜੇ ਅਸੀਂ ਉਸੇ ਤਰ੍ਹਾਂ ਚਾਅ ਦੇ ਨਾਲ ਮਨਾਈਏ ਜਿਵੇਂ ਅਸੀਂ ਬੱਚਿਆਂ ਦੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਨਾਉਂਦੇ ਹਾਂ। ਸਾਂਝਾ ਸੰਕਲਪ ਮੰਚ ਪੰਜਾਬ ਪਿਛਲੇ 28 ਸਾਲਾਂ ਤੋਂ ਹਰ ਸਾਲ ਭਗਤ ਸਿੰਘ ਦਾ ਸ਼ਹੀਦੀ ਦਿਵਸ ਬੜੀ ਧੂਮਧਾਮ ਨਾਲ ਮਨਾਉਂਦਾ ਹੈ ਤੇ ਉਸੇ ਤਰ੍ਹਾਂ ਭਗਤ ਸਿੰਘ ਦਾ ਜਨਮ ਦਿਨ ਵੀ ਬੜੀ ਧੂਮਧਾਮ ਨਾਲ ਮਨਾਉਂਦਾ ਹੈ। ਤੇ ਸਾਡਾ ਉਪਰਾਲਾ ਸਕੂਲ ਕਾਲਜਾਂ ਦੇ ਵਿੱਚ ਜਾ ਕੇ ਇਹੋ ਰਹਿੰਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਪ੍ਰਤੀ ਜਾਗਰੂਕ ਕਰਾਈਏ ਤਾਂ ਕਿ ਉਹ ਦੇਸ਼ ਦੇ ਲਈ ਆਪਣੇ ਉੱਨਤੀ ਦੇ ਵਿੱਚ ਕੰਮ ਕਰ ਸਕਣ। ਤੇ ਮੈਂ ਇੱਕ ਹੱਥ ਜੋੜ ਕੇ ਅਪੀਲ ਕਰਦਾ ਸਾਡੇ ਸਕੂਲ ਕਾਲਜ ਦੇ ਸਾਰੇ ਟੀਚਰ ਸਾਹਿਬਾਨ ਤੇ ਪ੍ਰੋਫੈਸਰ ਸਾਹਿਬਾਨਾਂ ਨੂੰ ਕਿ ਹੋਰ ਸਬਜੈਕਟਾਂ ਦੇ ਨਾਲ ਨਾਲ ਮਹੀਨੇ 'ਚ ਇੱਕ ਵਾਰ ਸਾਡੇ ਇਹਨਾਂ ਸ਼ਹੀਦਾਂ ਦੇ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਜਾਣੂ ਕਰਾਓ ਤਾਂ ਕਿ ਇਹਨਾਂ ਸ਼ਹੀਦਾਂ ਨੂੰ ਅਸੀਂ ਰਹਿੰਦੇ ਸੂਰਜ ਤੱਕ ਅਮਰ ਰੱਖ ਸਕੀਏ। ਇਹੋ ਕਹਿੰਦਾ ਹੋਇਆ ਮੈਂ ਅੱਜ ਆਪ ਸਭ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਮੇਰੇ ਨਾਲ ਸਾਰੇ ਇੱਕ ਵਾਰ ਅੱਜ ਅਸੀਂ ਫੇਰ ਉਸ ਅੰਦੋਲਨ ਨੂੰ ਜਿੰਦਾ ਕਰੀਏ, ਨਾਰਾ ਲਾ ਕੇ, ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਗਤ ਸਿੰਘ ਜਿੰਦਾਬਾਦ! ਭਗਤ ਸਿੰਘ।